ਅਸੀਂ ਆ ਗਏ ਹਾਂ ਕਿਚਨ ਦੇ ਵਿੱਚ ਤੇ ਅੱਜ ਆਪਾਂ ਤੁਹਾਡੇ ਲਈ ਬਹੁਤ ਹੀ ਵਧੀਆ ਰੈਸਪੀ ਲੈ ਕੇ ਆਏ ਹਾਂ ਤੇ ਬਹੁਤ ਹੀ ਛੇਤੀ ਬਣਨ ਵਾਲੀ ਇਹ ਰੈਸਪੀ ਅਸੀਂ ਅੱਜ ਬਣਾਵਾਂਗੇ ਤੁਹਾਡੇ ਸਾਹਮਣੇ। ਤੇ ਸਿੰਪਲ ਜਿਹੀ ਚੀਜ਼ਾਂ ਨਾਲ ਅਸੀਂ ਇਹ ਬਣਾ ਕੇ ਤਿਆਰ ਕਰਾਂਗੇ। ਤੁਹਾਨੂੰ ਰੋਟੀ ਖਾਧੀ ਜਾਂ ਕੋਈ ਵੀ ਚੀਜ਼ ਖਾਧੀ ਪੀਤੀ ਛੇਤੀ ਹਜ਼ਮ ਨਹੀਂ ਹੁੰਦੀ, ਤੇ ਇਹ ਰੈਸਪੀ ਇੰਨੀ ਆਪਣੇ ਲਈ ਫਾਇਦੇਮੰਦ ਹੈ ਕਿ ਆਪਾਂ ਡਾਈਜੈਸ਼ਨ ਸਿਸਟਮ ਹੈ ਨਾ ਜਿਹੜਾ ਆਪਣਾ, ਉਹ ਬਿਲਕੁਲ ਠੀਕ ਹੋ ਜਾਏਗਾ। ਤੇ ਬਹੁਤ ਹੀ ਵਧੀਆ ਰੈਸਪੀ ਅੱਜ ਬਣ ਕੇ ਤਿਆਰ ਹੋਏਗੀ ਤੇ ਇਹਨੂੰ ਮੁਸ਼ਕਲ ਨਾਲ ਦਸ ਤੋਂ ਬਾਰਾਂ ਮਿੰਟ ਦੇ ਵਿੱਚ ਆਪਾਂ ਬਣਾ ਕੇ ਤਿਆਰ ਕਰ ਲਾਂਗੇ। ਬਹੁਤ ਹੀ ਟੇਸਟੀ ਬਣਦੀ ਹੈ ਤੇ ਤੁਸੀਂ ਜ਼ਰੂਰ ਟਰਾਈ ਕਰਿਓ। ਬਣੇ ਰਹੋ ਮੇਰੇ ਨਾਲ ਵੀਡੀਓ ਦੇ ਐਂਡ ਤੱਕ। ਜੇ ਵੀਡੀਓ ਵਧੀਆ ਲੱਗੇ ਤਾਂ ਪਲੀਜ਼ ਇਹਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰੋ। ਤੇ ਹੁਣ ਆਪਾਂ ਇਹਨੂੰ ਬਣਾਉਣਾ ਸ਼ੁਰੂ ਕਰਦੇ ਹਾਂ। ਤੇ ਅੱਧਾ ਕਿਲੋ ਦੇ ਕਰੀਬ ਆਮਲੇ ਨੇ, ਇਹਨਾਂ ਨੂੰ ਮੈਂ ਧੋ ਲਿਆ ਚੰਗੀ ਤਰ੍ਹਾਂ। ਤੇ ਹੁਣ ਮੈਂ ਇੱਥੇ ਕਰ ਦਿੱਤੀ ਗੈਸ ਔਨ। ਥੋੜ੍ਹਾ ਜਿਹਾ ਮੈਂ ਪਾਣੀ ਪਾ ਲਿਆ, ਦੋ ਗਲਾਸ। ਤੇ ਉੱਪਰ ਕੋਈ ਵੀ ਛੰਨੀ ਤੁਸੀਂ ਲੈ ਸਕਦੇ ਹੋ। ਇੱਦਾਂ ਆਪਾਂ ਰੱਖ ਦੇਵਾਂਗੇ ਤੇ ਨਾਲ ਹੀ ਆਪਾਂ ਆਂਵਲੇ ਰੱਖ ਪਾ ਦੇਵਾਂਗੇ ਇਹਦੇ ਵਿੱਚ। ਹੁਣ ਇਹਨੂੰ ਆਪਾਂ ਪਲੇਟ ਨਾਲ ਕਵਰ ਕਰਕੇ ਰੱਖ ਦਾਂਗੇ ਸਟੀਮ ਹੋਣ ਲਈ, ਤੇ ਪੰਜ ਤੋਂ ਛੇ ਮਿੰਟ ਦੇ ਵਿੱਚ ਇਹ ਪੂਰੀ ਤਰ੍ਹਾਂ ਸਟੀਮ ਹੋ ਜਾਣਗੇ। ਫਿਰ ਮੈਂ ਤੁਹਾਨੂੰ ਦਿਖਾਨੀ ਆ। ਮੈਂ ਥੋੜ੍ਹਾ ਜਿਹਾ ਅਦਰਕ ਲੈ ਲਿਆ, ਇਹਨੂੰ ਛਿੱਲ ਲਿਆ, ਹਰੀ ਮਿਰਚਾਂ ਲੈ ਲਈਆਂ ਨੇ ਤੇ ਨਾਲ ਹੀ ਥੋੜ੍ਹਾ ਜਿਹਾ ਮੈਂ ਲਸਣ ਲੈ ਲਿਆ। ਲਸਣ ਥੋੜ੍ਹਾ ਜਿਹਾ ਘੱਟ ਲੱਗ ਰਿਹਾ, ਮੈਂ ਥੋੜ੍ਹਾ ਜਿਹਾ ਹੋਰ ਛਿੱਲ ਲੈਂਦੀ ਹਾਂ। ਤੇ ਸਾਰੀ ਚੀਜ਼ਾਂ ਨੂੰ ਚੰਗੀ ਤਰ੍ਹਾਂ ਧੋ ਕੇ ਆਪਾਂ ਨੇ ਯੂਜ਼ ਕਰਨਾ ਹੈ। ਤੇ ਇੱਥੇ ਆਪਾਂ ਚੈੱਕ ਕਰ ਲੈਂਦੇ ਕਿ ਆਂਵਲੇ ਆਪਣੇ ਜਿਹੜੇ ਨੇ ਕਿੰਨੇ ਕੁ ਗਲ ਗਏ ਨੇ। ਨਾਈਫ ਦੀ ਜਿਹੜੀ ਉਲਟੀ ਸਾਈਡ ਹੈ ਨਾ, ਉੱਥੋਂ ਆਪਾਂ ਦੇਖਾਂਗੇ। ਹਜੇ ਜਿਹੜੇ ਆਂਵਲੇ ਨੇ ਬਿਲਕੁਲ ਵੀ ਨਹੀਂ ਹਲੇ ਸਹੀ ਤਰ੍ਹਾਂ ਨਹੀਂ ਗਲੇ, ਤਾਂ ਆਪਾਂ ਇਹਨੂੰ ਹੋਰ ਰੱਖ ਦਿੰਦੇ ਹਾਂ ਦੋ ਤਿੰਨ ਮਿੰਟ ਲਈ। ਦੋ ਤਿੰਨ ਮਿੰਟ ਬਾਅਦ ਇਹ ਚੰਗੀ ਤਰ੍ਹਾਂ ਸੌਫਟ ਹੋ ਜਾਣਗੇ। ਫਿਰ ਆਪਾਂ ਤੇ ਇਹਨਾਂ ਸਾਰੀਆਂ ਚੀਜ਼ਾਂ ਨੂੰ ਆਪਾਂ ਗ੍ਰਾਈਂਡ ਕਰ ਲਾਂਗੇ ਮਿਕਸੀ ਦੇ ਜਾਰ ਦੇ ਵਿੱਚ। ਤੁਸੀਂ ਚਾਹੋ ਤਾਂ ਇਹਨੂੰ ਕੱਦੂਕਸ ਵੀ ਕਰ ਸਕਦੇ ਹੋ। ਤੇ ਇਹਨੂੰ ਮੈਂ ਇਸ ਤਰ੍ਹਾਂ ਕੱਟ ਤੇ ਇਸ ਤਰ੍ਹਾਂ ਆਪਾਂ ਰਫਲੀ ਜਿਹਾ ਚੌਪ ਕਰ ਲਵਾਂਗੇ। ਬਹੁਤ ਹੀ ਵਧੀਆ ਰੈਸਪੀ ਬਣ ਕੇ ਤਿਆਰ ਹੋਣ ਵਾਲੀ ਆਪਣੀ। ਤੇ ਰਫਲੀ ਜਿਹੀ ਇਹਨੂੰ ਆਪਾਂ ਮਿਰਚਾਂ ਨੂੰ ਚੌਪ ਕਰ ਲਵਾਂਗੇ। ਚੌਪ ਕਰਕੇ ਪਾਵਾਂਗੇ ਤੇ ਛੇਤੀ ਗ੍ਰਾਈਂਡ ਹੋ ਜਾਣਗੀਆਂ, ਨਹੀਂ ਤਾਂ ਫਿਰ ਵੱਡੀਆਂ ਵੱਡੀਆਂ ਮਿਰਚਾਂ ਵਿੱਚ ਖੜੀਆਂ ਰਹਿੰਦੀਆਂ ਨੇ। ਤੇ ਸਾਰੀ ਚੀਜ਼ਾਂ ਨੂੰ ਆਪਾਂ ਵਿੱਚ ਪਾ ਦੇਵਾਂਗੇ। ਆਪਾਂ ਬਿਨਾਂ ਪਾਣੀ ਪਾਏ ਇਹਨੂੰ ਗ੍ਰਾਈਂਡ ਕਰਨਾ ਹੈ। ਤੇ ਸਾਰੀ ਚੀਜ਼ਾਂ ਨੂੰ ਮੈਂ ਗ੍ਰਾਈਂਡ ਕਰ ਲਿਆ। ਆ ਦੇਖੋ ਕਿੰਨੀਆਂ ਵਧੀਆ ਤਰੀਕੇ ਨਾਲ ਗ੍ਰਾਈਂਡ ਹੋ ਚੁੱਕੀਆਂ ਨੇ। ਇਹਨੂੰ ਆਪਾਂ ਕੱਢ ਲੈਂਦੇ ਹਾਂ।
ਇਹ ਜਦੋਂ ਆਪਾਂ ਮਸਾਲਾ ਭੁੰਨਾਂਗੇ ਨਾ, ਇਹਦੀ ਖੁਸ਼ਬੂ ਬਹੁਤ ਹੀ ਵਧੀਆ ਆਉਂਦੀ ਹੈ। ਜਦੋਂ ਆਪਾਂ ਤਿੰਨਾਂ ਚੀਜ਼ਾਂ ਨੂੰ ਮਿਕਸ ਕਰਕੇ ਗ੍ਰਾਈਂਡ ਕਰੀਏ ਜਾਂ ਫਿਰ ਜੇ ਆਪਾਂ ਕੁੱਟ ਲਈਏ ਤੇ ਜ਼ਿਆਦਾ ਵਧੀਆ ਟੇਸਟ ਆਏਗਾ। ਤੇ ਕੁੰਡੀ ਡੰਡਾ ਆਪਣੇ ਕੋਲ ਹੈ ਨਹੀਂ, ਤੇ ਇਸ ਕਰਕੇ ਆਪਾਂ ਨੇ ਗ੍ਰਾਈਂਡ ਕਰ ਲਿਆ। ਗ੍ਰਾਈਂਡ ਕੀਤੇ ਦਾ ਵੀ ਜਿਹੜਾ ਟੇਸਟ ਹੈ ਬਹੁਤ ਵਧੀਆ ਆਉਂਦਾ ਹੈ। ਜਦੋਂ ਤਿੰਨੋਂ ਚੀਜ਼ਾਂ ਨੂੰ ਮਿਕਸ ਕਰਕੇ ਆਪਾਂ ਕਰਦੇ ਹਾਂ ਨਾ, ਤੇ ਇਹਦਾ ਟੇਸਟ ਬਹੁਤ ਵਧੀਆ ਆਏਗਾ, ਦੇਖਣਾ ਤੁਸੀਂ। ਸਾਰਾ ਹੀ ਜਿੰਨਾ ਵੀ ਆਪਾਂ ਤੇ ਆਪਾਂ ਆਂਵਲੇ ਵੀ ਚੈੱਕ ਕਰ ਲੈਂਦੇ ਹਾਂ। ਆ ਦੇਖੋ, ਜੇ ਤੇ ਇਸ ਤਰ੍ਹਾਂ ਪ੍ਰੈਸ ਕਰਦੇ ਹਾਂ, ਇਹ ਪ੍ਰੈਸ ਹੋ ਰਹੇ ਨੇ ਈਜ਼ਲੀ, ਫਿਰ ਤਾਂ ਸਮਝੋ ਜਿਹੜੇ ਆਪਣੇ ਆਂਵਲੇ ਨੇ ਬਿਲਕੁਲ ਪਰਫੈਕਟ ਸਟੀਮ ਹੋ ਚੁੱਕੇ ਨੇ। ਬਸ ਇਹਦੀ ਆਪਾਂ ਨੇ ਗਿਟਕ ਕੱਢ ਦੇਣੀ ਹੈ। ਸਾਰੇ ਆਂਵਲੇ ਪਹਿਲਾਂ ਆਪਾਂ ਕੱਢ ਲਵਾਂਗੇ। ਇਹਨੂੰ ਛੇ ਮਿੰਟ ਲੱਗ ਗਏ ਨੇ। ਛੇ ਮਿੰਟ ਵਿੱਚ ਬਹੁਤ ਹੀ ਵਧੀਆ ਤਰੀਕੇ ਨਾਲ ਇਹ ਸਟੀਮ ਕਰ ਲਏ ਨੇ ਆਪਾਂ ਨੇ। ਤੇ ਆਪਾਂ ਕੜਾਹੀ ਖਾਲੀ ਕਰ ਲੈਂਦੇ ਹਾਂ। ਇਸੇ ਕੜਾਹੀ ਦੇ ਵਿੱਚ ਹੀ ਆਪਾਂ ਹੁਣ ਇਹਨੂੰ ਬਣਾਵਾਂਗੇ। ਤੇ ਗੈਸ ਔਨ ਕਰ ਦਿੰਦੇ ਹਾਂ। ਪਹਿਲਾਂ ਆਪਾਂ ਕੜਾਹੀ ਦਾ ਪਾਣੀ ਜਿੰਨਾ ਵੀ ਸਾਰਾ ਸੁਕਾਵਾਂਗੇ। ਕੜਾਹੀ ਪੂਰੀ ਤਰ੍ਹਾਂ ਡਰਾਈ ਹੋ ਗਈ ਹੈ। ਹੁਣ ਇਹਦੇ ਵਿੱਚ ਆਪਾਂ ਪਾ ਦੇਵਾਂਗੇ ਸਿਰਫ ਅੱਧੀ ਕੜਛੀ ਆਪਾਂ ਨੇ ਤੇਲ ਪਾ ਦੇਣਾ ਸਰ੍ਹੋਂ ਦਾ, ਥੋੜ੍ਹਾ ਜਿਹਾ ਹੋਰ ਪਾ ਦਾਂਗੇ ਬਸ, ਕਿਉਂਕਿ ਆਪਣੇ ਆਂਵਲੇ ਜਿਹੜੇ ਨੇ ਅੱਧਾ ਕਿਲੋ ਨੇ ਤੇ ਜ਼ਿਆਦਾ ਵੀ ਆਪਾਂ ਨੇ ਆਇਲ ਨਹੀਂ ਪਾਉਣਾ, ਓਨਾ ਕੁ ਹੀ ਆਇਲ ਪਾਉਣਾ ਆਪਾਂ ਜਿੰਨਾ ਆਪਾਂ ਯੂਜ਼ ਕਰਦੇ ਹਾਂ। ਤੇ ਇਹ ਜਿਹੜਾ ਅਚਾਰ ਆਪਾਂ ਨੇ ਸਰ੍ਹੋਂ ਦੇ ਤੇਲ ਦੇ ਵਿੱਚ ਹੀ ਬਣਾਉਣਾ ਹੈ, ਕੋਈ ਵੀ ਆਇਲ ਯੂਜ਼ ਨਹੀਂ ਕਰਨਾ ਆਪਾਂ ਨੇ। ਤਾਂ ਆਪਾਂ ਕੱਢ ਦੇਵਾਂਗੇ। ਆਂਵਲਿਆਂ ਦਾ ਜਿਹੜਾ ਬੀ ਹੈ ਨਾ, ਆਪਾਂ ਨੇ ਕੱਢ ਦੇਣਾ ਹੈ, ਬਹੁਤ ਈਜ਼ੀਲੀ ਨਿਕਲ ਜਾਂਦਾ ਹੈ। ਇਹ ਜਿਹੜਾ ਅਚਾਰ ਹੈ ਨਾ, ਪਾਚਨ ਕਿਰਿਆ ਲਈ ਬਹੁਤ ਹੀ ਵਧੀਆ ਹੈ ਤੇ ਇਹਨੂੰ ਆਪਾਂ ਆਪਣੀ ਡਾਈਟ ਵਿੱਚ ਜ਼ਰੂਰ ਸ਼ਾਮਿਲ ਸ਼ਾਮਿਲ ਕਰੀਏ। ਡਾਈਜੈਸ਼ਨ ਸਿਸਟਮ ਵੀ ਵਧੀਆ ਰਹਿੰਦਾ ਹੈ, ਵੀ ਆਪਣਾ ਪੂਰੀ ਬਾਡੀ ਲਈ ਬਹੁਤ ਹੀ ਵਧੀਆ ਇਨਗਰੀਡੀਐਂਟ ਹੈ ਆਪਣਾ, ਔਰ ਕਾਫੀ ਵਧੀਆ ਹੈ, ਟੇਸਟੀ ਵੀ ਲੱਗਦਾ ਤੇ ਇੰਨਾ ਮਹਿੰਗਾ ਵੀ ਨਹੀਂ ਹੈ। ਆਂਵਲੇ ਬਹੁਤ ਹੀ ਸਸਤੇ ਵੀ ਨੇ ਅੱਜ ਕੱਲ੍ਹ, ਇੰਨੇ ਮਹਿੰਗੇ ਨਹੀਂ ਨੇ ਆਂਵਲੇ। ਮਾਰਕੀਟ ਵਿੱਚ ਤਾਜ਼ੇ ਤਾਜ਼ੇ ਆਂਵਲੇ ਬਹੁਤ ਹੀ ਵਧੀਆ ਵਧੀਆ ਆ ਰਹੇ ਨੇ। ਤੇ ਆਪਾਂ ਇਹਨੂੰ ਠੰਡ ਵਿੱਚ ਹੀ ਬਣਾ ਕੇ ਖਾ ਵੀ ਸਕਦੇ ਹਾਂ ਤੇ ਚਾਹੀਦਾ। ਤੇ ਜੇ ਆਪਾਂ ਇਹਨੂੰ ਗਰਮੀ ਲਈ ਸਟੋਰ ਕਰਨਾ, ਉਹਦੀ ਵੀ ਰੈਸਪੀ ਮੈਂ ਬਹੁਤ ਛੇਤੀ ਲੈ ਕੇ ਆਵਾਂਗੀ ਆਪਣੇ ਚੈਨਲ ਦੇ ਉੱਤੇ। ਤਾਂ ਦੇਖੋ, ਇਸ ਤਰੀਕੇ ਨਾਲ ਆਪਾਂ ਨੇ ਇਹਦੀ ਜਿਹੜਾ ਬੀ ਹੈ ਕੱਢ ਦੇਣਾ ਹੈ।
ਤਾਂ ਇਹ ਸਾਰੇ ਜਿੰਨੇ ਵੀ ਬੀਜ ਸੀ, ਮੈਂ ਸਾਰੇ ਦੇ ਸਾਰੇ ਕੱਢ ਦਿੱਤੇ ਨੇ। ਇੰਨੀ ਗਿਟਕਾਂ ਨਿਕਲ ਆਈਆਂ ਨੇ, ਇਹਨੂੰ ਆਪਾਂ ਹੁਣ ਸੁੱਟ ਦੇਵਾਂਗੇ। ਤੇ ਜੇ ਵੱਡੇ ਟੁਕੜੇ ਨੇ ਤੇ ਉਹਨੂੰ ਆਪਾਂ ਵੱਖਰੇ ਕਰ ਲਾਂਗੇ। ਇਹਦੀ ਜਿਹੜੀ ਫਲੀਆਂ ਨੇ ਨਾ, ਆਪਾਂ ਥੋੜ੍ਹੀ ਇਸ ਤਰ੍ਹਾਂ ਕੱਢ ਦੇਵਾਂਗੇ। ਇਹਨਾਂ ਨਾਲ ਅਚਾਰ ਹੈ ਨਾ ਆਪਣਾ ਥੋੜ੍ਹਾ ਜਿਹਾ ਛੋਟੇ ਸਾਈਜ਼ 'ਚ ਹੋ ਜਾਏਗਾ, ਵਧੀਆ ਲੱਗੇਗਾ। ਤੇ ਜਿੰਨਾ ਆਪਾਂ ਨੇ ਖਾਣਾ ਓਨਾ ਆਪਾਂ ਕੱਢ ਲਵਾਂਗੇ। ਇਸ ਤਰ੍ਹਾਂ ਵੇਸਟ ਵੀ ਨਹੀਂ ਹੁੰਦਾ ਅਚਾਰ। ਜੇ ਤੁਸੀਂ ਕਰਨਾ ਚਾਹੋ ਤੇ ਕਰ ਸਕਦੇ ਹੋ, ਨਹੀਂ ਤੇ ਵੱਡੇ ਟੁਕੜੇ ਵੀ ਰੱਖ ਸਕਦੇ ਹੋ। ਤੇ ਹੁਣ ਆਪਾਂ ਤੇਲ ਆਪਣਾ ਹੋ ਗਿਆ ਗਰਮ ਤੇ ਮੈਂ ਗੈਸ ਨੂੰ ਆਫ ਕਰ ਦਿੱਤਾ ਸੀ। ਤੇ ਹੁਣ ਆਪਾਂ ਨੇ ਸਭ ਤੋਂ ਪਹਿਲਾਂ ਇਹ ਪਾਉਣਾ ਜਿਹੜਾ ਆਪਾਂ ਨੇ ਗ੍ਰਾਈਂਡ ਕੀਤਾ ਮਸਾਲਾ, ਲਸਣ, ਅਦਰਕ, ਹਰੀ ਮਿਰਚਾਂ ਦਾ। ਖੁਸ਼ਬੂ ਬਹੁਤ ਵਧੀਆ ਲੱਗਦੀ ਇਹਨਾਂ ਦੀ, ਤਿੰਨਾਂ ਚੀਜ਼ਾਂ ਦੀ। ਹਲਕਾ ਹਲਕਾ ਜਿਹਾ ਫਰਾਈ ਕਰਾਂਗੇ ਆਪਾਂ ਇਹਨਾਂ ਨੂੰ। ਬਸ ਆਪਾਂ ਨੇ ਥੋੜ੍ਹਾ ਥੋੜ੍ਹਾ ਜਿਹਾ ਫਰਾਈ ਕਰਨਾ ਹੈ, ਜ਼ਿਆਦਾ ਆਪਾਂ ਨਹੀਂ ਫਰਾਈ ਕਰਾਂਗੇ ਇਹਨੂੰ। ਬਸ ਦੋ ਕੁ ਮਿੰਟ ਲਈ। ਆਪਾਂ ਨੇ ਇਹਨੂੰ ਬਰਾਊਨ ਨਹੀਂ ਕਰਨਾ। ਜਿਹੜਾ ਜਿੰਨਾ ਮਸਾਲਾ ਹੈ ਨਾ ਆਪਾਂ ਨੇ, ਇਹਦਾ ਕਲਰ ਨਹੀਂ ਬਦਲਣਾ। ਆਪਾਂ ਨੇ ਬਸ ਹਲਕਾ ਜਿਹਾ ਫਰਾਈ ਕਰਨਾ ਸਿਰਫ ਦੋ ਮਿੰਟ ਲਈ, ਕਿ ਜਿਹਦੇ ਵਿੱਚ ਇਹਦਾ ਜਿਹੜਾ ਕੱਚਾਪਨ ਹੈ ਨਾ, ਬਸ ਉਹ ਹਲਕਾ ਜਿਹਾ ਨਿਕਲ ਜਾਵੇ। ਜਿੱਦਾਂ ਹੀ ਦੋ ਮਿੰਟ ਹੋ ਜਾਣਗੇ, ਉਹਦੇ ਬਾਅਦ ਆਪਾਂ ਉਹਦੇ ਵੀ ਉਹਦੇ ਬਾਅਦ ਆਪਾਂ ਮਸਾਲੇ ਐਡ ਕਰਾਂਗੇ। ਤੇ ਇਹਦੇ ਵਿੱਚ ਪਹਿਲਾਂ ਮੈਂ ਲੂਣ ਪਾ ਲੈਂਦੀ ਹਾਂ। ਲੂਣ ਜਿਹੜਾ ਸੀਗਾ ਖਤਮ ਸੀਗਾ ਇਹਦੇ ਵਿੱਚ, ਤੇ ਹੋਰ ਪਾ ਲੈਂਦੇ ਆਪਾਂ। ਤੇ ਮਸਾਲੇ ਵੀ ਜਿਹੜੇ ਨੇ ਆਪਾਂ ਨੇ ਜ਼ਿਆਦਾ ਨਹੀਂ ਲੈਣੇ, ਆਪਾਂ ਨੇ ਬਸ ਬੇਸਿਕ ਜਿਹੇ ਮਸਾਲੇ ਆਪਾਂ ਇਹਦੇ ਵਿੱਚ ਐਡ ਕਰਾਂਗੇ। ਪਹਿਲਾਂ ਆਪਾਂ ਹਲਦੀ ਪਾ ਦੇਵਾਂਗੇ। ਇੱਕ ਚਮਚ ਮੈਂ ਹਲਦੀ ਪਾ ਦਿੱਤੀ ਇਹਦੇ ਵਿੱਚ। ਤੇ ਮਿਰਚਾਂ ਆਪਾਂ ਨੇ ਪਾਣੀਆਂ ਨਹੀਂ ਹੈਗੀਆਂ। ਤੇ ਨਾਲ ਹੀ ਮੈਂ ਪਾ ਦਾਂਗੀ ਮੇਰਾ ਫੇਵਰੇਟ ਮਸਾਲਾ, ਤੁਹਾਨੂੰ ਪਤਾ ਹੀ ਹੈ, ਭੁੰਨਿਆ ਹੋਇਆ ਜੀਰਾ ਤੇ ਕਾਲੀ ਮਿਰਚ। ਤੇ ਹੁਣ ਆਪਾਂ ਪਾ ਦਾਂਗੇ ਆਪਣੇ ਆਂਵਲੇ।
ਲੂਣ ਜਿਹੜਾ ਆਪਾਂ ਨੇ ਬਾਅਦ ਚ ਪਾਉਣਾ। ਮੈਂ ਕੋਈ ਵੀ ਐਕਸਟਰਾ ਮਸਾਲੇ ਮੈਂ ਨਹੀਂ ਪਾਏ, ਕਿਉਂਕਿ ਜ਼ਿਆਦਾ ਜਿਹੜੇ ਅਚਾਰੀ ਮਸਾਲੇ ਨੇ ਉਹ ਆਪਾਂ ਨਹੀਂ ਪਾਏ, ਕਿਉਂਕਿ ਉਹ ਜ਼ਿਆਦਾ ਪਸੰਦ ਨਹੀਂ ਕਰਦੇ ਆਪਣੇ ਸਾਡੇ ਘਰ ਵਿੱਚ, ਤੇ ਬੱਚੇ ਵੀ ਨਹੀਂ ਖਾਂਦੇ ਉਹ ਜਿਹੜੇ ਮਸਾਲੇ ਆਪਾਂ ਮੇਥੀ ਜਾਂ ਸੌਂਫ ਪਾ ਦਿੰਦੇ ਹਾਂ। ਤੇ ਤੁਸੀਂ ਚਾਹੋ ਤੇ ਉਹ ਪਾ ਸਕਦੇ ਹੋ, ਸਾਰੀ ਚੀਜ਼ਾਂ ਨੂੰ ਡਰਾਈ ਰੋਸਟ ਕਰਕੇ। ਤੇ ਲੂਣ ਆਪਾਂ ਪਾਤਾ, ਲੂਣ ਮੈਂ ਦੋ ਚਮਚੇ ਪਾ ਦਿੱਤੇ ਨੇ ਲੂਣ ਦੇ, ਕਿਉਂਕਿ ਜਿਹੜਾ ਅਚਾਰ ਦੇ ਵਿੱਚ ਲੂਣ ਹੈ ਨਾ, ਉਹ ਆਪਾਂ ਥੋੜ੍ਹਾ ਜਿਹਾ ਵੱਧ ਹੀ ਪਾਈਦਾ, ਤਾਂ ਆਪਣਾ ਜਿਹੜਾ ਅਚਾਰ ਹੈ ਨਾ ਵਧੀਆ। ਇਹ ਜਿਹੜਾ ਅਚਾਰ ਹੈ, ਕਈ ਲੋਕ ਕਹਿੰਦੇ ਕਿ ਵੀ ਬਹੁਤ ਛੇਤੀ ਖਰਾਬ ਹੋ ਜਾਂਦਾ ਹੈ, ਤੇ ਜੀ ਉਹਨਾਂ ਕੋ ਅਸੀਂ ਪਾ ਸਕਦੇ ਜਿੰਨਾ ਆਪਣਾ ਨਾਲ ਦੀ ਨਾਲ ਖਾਧਾ ਜਾਵੇ। ਮੈਂ ਬੇਸਿਕ ਜਿਹੇ ਹੀ ਮਸਾਲੇ ਇਹਦੇ ਵਿੱਚ ਐਡ ਕਰੇ ਨੇ। ਮੈਂ ਜਿੰਨੇ ਵੀ ਮਸਾਲੇ ਵਿੱਚ ਪਾਏ ਨੇ, ਬਿਲਕੁਲ ਬੇਸਿਕ ਜਿਹੇ ਹੀ ਮਸਾਲੇ ਪਾਏ ਨੇ। ਸੌਂਫ, ਮੇਥੇ, ਕਲੌਂਜੀ ਵਗੈਰਾ ਜੇ ਤੇ ਤੁਸੀਂ ਪਸੰਦ ਕਰਦੇ ਹੋ, ਫਿਰ ਤੁਸੀਂ ਸਾਰੀ ਚੀਜ਼ਾਂ ਨੂੰ ਡਰਾਈ ਰੋਸਟ ਕਰਕੇ, ਸੌਂਫ, ਕਲੌਂਜੀ, ਮੇਥੇ ਡਰਾਈ ਰੋਸਟ ਕਰਕੇ ਉਹਨਾਂ ਨੂੰ ਆਪਾਂ ਗ੍ਰਾਈਂਡ ਕਰਕੇ ਪਾ ਸਕਦੇ ਹਾਂ। ਬਟ ਮੈਂ ਨਹੀਂ ਪਾਏ, ਕਿਉਂਕਿ ਉਹ ਫਿਰ ਬੱਚੇ ਨਹੀਂ ਖਾਂਦੇ ਹੈਗੇ, ਤੇ ਆਪਾਂ ਇਸ ਤਰੀਕੇ ਨਾਲ ਬਣਾਉਂਦੇ ਹਾਂ ਤੇ ਬੱਚੇ ਖੁਸ਼ ਹੋ ਕੇ ਖਾ ਲੈਂਦੇ ਨੇ। ਕਿਉਂਕਿ ਮੈਂ ਪਹਿਲਾਂ ਵੀ ਇਹ ਅਚਾਰ ਪਾਇਆ ਸੀ ਤੇ ਬਹੁਤ ਪਸੰਦ ਕੀਤਾ ਸੀ ਘਰ ਸਾਰਿਆਂ ਨੇ, ਤੇ ਵਧੀਆ ਵੀ ਲੱਗਦਾ। ਇਹਦੇ ਵਿੱਚ ਆਪਾਂ ਨੂੰ ਕੋਈ ਇੰਨਾ ਖਾਸ ਜ਼ਰੂਰਤ ਨਹੀਂ ਵੀ ਆਪਾਂ ਅਚਾਰੀ ਮਸਾਲੇ ਪਾ ਕੇ ਅਚਾਰ ਜਿਹੜਾ ਜ਼ਿਆਦਾ ਵਧੀਆ ਬਣਦਾ। ਤੇ ਜੇ ਇਸ ਤਰੀਕੇ ਨਾਲ ਵੀ ਆਪਾਂ ਇਹਨੂੰ ਆਪਾਂ ਸਬਜ਼ੀ ਵਾਂਗੂ ਵੀ ਖਾ ਸਕਦੇ ਹਾਂ, ਪਰੌਂਠੀ ਨਾਲ ਖਾਓ, ਰੋਟੀ ਨਾਲ, ਪੂਰੀ, ਪਰਾਂਠੇ, ਜਿਹਦੇ ਨਾਲ ਮਰਜ਼ੀ ਆਪਾਂ ਇਹਨੂੰ ਖਾ ਸਕਦੇ ਹਾਂ, ਕਿ ਬਹੁਤ ਹੀ ਵਧੀਆ ਹੈ। ਤੇ ਜ਼ਿਆਦਾ ਆਪਾਂ ਕੁਝ ਵੀ ਇਹਦੇ ਵਿੱਚ ਐਡ ਨਹੀਂ ਕੀਤਾ, ਤੇ ਬਹੁਤ ਹੀ ਸਿੰਪਲ ਤਰੀਕੇ ਨਾਲ ਤਾਂ ਇੰਨਾ ਟੇਸਟੀ ਲੱਗਦਾ। ਇਹ ਜਿਹੜਾ ਅਚਾਰ ਜਿਹੜਾ ਆਪਾਂ ਪਾਇਆ, ਇਹ ਸੌਂਫ ਕਲੌਂਜੀ ਵਾਲੇ ਜਿਹੜਾ ਅਚਾਰੀ ਮਸਾਲੇ ਨਾਲੋਂ ਜ਼ਿਆਦਾ ਵਧੀਆ ਆਪਣਾ ਇਹ ਅਚਾਰ ਬਣ ਕੇ ਤਿਆਰ ਹੁੰਦਾ ਹੈ। ਤੇ ਜ਼ਿਆਦਾ ਟਾਈਮ ਵੀ ਆਪਾਂ ਨੇ ਨਹੀਂ ਲੱਗਦਾ ਹੈਗਾ ਇਹਦੇ ਵਿੱਚ, ਤੇ ਜ਼ਿਆਦਾ ਮੈਂ ਇੰਗਰੀਡੀਐਂਟਸ ਵੀ ਇਹਦੇ ਵਿੱਚ ਨਹੀਂ ਲਏ। ਤੇ ਤੁਸੀਂ ਇੱਕ ਵਾਰੀ ਮੇਰੇ ਕਹਿਣ ਨਾਲ ਇਸ ਤਰ੍ਹਾਂ ਟਰਾਈ ਕਰਕੇ ਦੇਖਿਓ, ਤੁਹਾਨੂੰ ਬਹੁਤ ਪਸੰਦ ਆਏਗਾ, ਵਧੀਆ ਲੱਗੇਗਾ। ਸਿੰਪਲ ਜਿਹਾ ਸਿੰਪਲ ਜਿਹਾ ਤਰੀਕਾ ਔਰ ਬਹੁਤ ਹੀ ਹੈਲਦੀ ਤਰੀਕਾ ਹੈ। ਹਰੀ ਮਿਰਚ ਜਿਹੜੀ ਆਪਣੇ ਵਧੀਆ ਆਪਣੀ ਅੱਖਾਂ ਲਈ, ਤੇ ਹਰੀ ਮਿਰਚ ਪਾਈ ਮੈਂ, ਲਾਲ ਮਿਰਚ ਇਹਦੇ ਵਿੱਚ ਨਹੀਂ ਐਡ ਕੀਤੀ। ਤੇ ਜਿੰਨੇ ਵੀ ਚੀਜ਼ਾਂ ਨੇ ਸਾਰੀਆਂ ਹੈਲਦੀ ਪਾਈਆਂ ਨੇ ਮੈਂ। ਕੋਈ ਵੀ ਆਪਾਂ ਲਸਣ ਜਿਹੜਾ ਪਾਇਆ, ਤੁਸੀਂ ਘੱਟ ਵੱਧ ਆਪਣੇ ਹਿਸਾਬ ਨਾਲ ਪਾ ਸਕਦੇ ਹੋ। ਲਸਣ ਦੇ ਨਾਲ ਜਿਹੜਾ ਫਲੇਵਰ ਹੈ ਨਾ ਇਹਦਾ ਬਹੁਤ ਵਧੀਆ ਆਉਂਦਾ, ਤੇ ਜਿਹੜਾ ਆਪਣਾ ਆਪਾਂ ਨੇ ਅਦਰਕ ਪਾਇਆ, ਉਹਦਾ ਟੇਸਟ ਵੀ ਅੱਛਾ ਆਉਂਦਾ। ਆਹ ਦੇਖੋ, ਬਹੁਤ ਹੀ ਵਧੀਆ ਬਣ ਕੇ ਤਿਆਰ ਹੋ ਚੁੱਕਿਆ। ਵੇਖੋ, ਨਾ ਤਾਂ ਆਪਾਂ ਜ਼ਿਆਦਾ ਤੇਲ ਪਾਇਆ ਤੇ ਨਾ ਕੋਈ ਮਸਾਲੇ ਐਕਸਟਰਾ ਆਪਾਂ ਨੇ ਪਾਏ ਨੇ, ਤੇ ਬਸ ਆਪਣਾ ਅਚਾਰ ਜਿਹੜਾ ਰੈਡੀ ਹੋ ਚੁੱਕਿਆ। ਜੇ ਤੁਹਾਡੇ ਕੋਲ ਨਿੰਬੂ ਹੈਗਾ ਤਾਂ ਉੱਪਰ ਤੁਸੀਂ ਨਿੰਬੂ ਪਾ ਸਕਦੇ ਹੋ। ਤੇ ਆਪਾਂ ਅੱਧਾ ਨਿੰਬੂ ਪਿਆ ਸੀ ਮੇਰੇ ਕੋਲ, ਇਹ ਪਾ ਦਿੰਦੇ ਹਾਂ। ਇਹਦਾ ਜਿਹੜਾ ਟੇਸਟ ਬਹੁਤ ਹੀ ਵਧੀਆ ਆਉਂਦਾ ਹੈ।
ਆਪਣਾ ਜਿਹੜਾ ਅਚਾਰ ਹੁਣ ਕੰਪਲੀਟ ਹੋ ਚੁੱਕਿਆ ਹੈ, ਤਿਆਰ ਹੋ ਚੁੱਕਿਆ। ਮੁਸ਼ਕਿਲ ਨਾਲ ਦਸ ਤੋਂ ਬਾਰਾਂ ਮਿੰਟ ਲੱਗ ਗਏ ਨੇ ਇਹਨੂੰ। ਹੁਣ ਆਪਾਂ ਇਹਨੂੰ ਸਰਵ ਕਰ ਲੈਂਦੇ ਹਾਂ। ਤੇ ਕਿਸੇ ਵੀ ਜਦੋਂ ਵੀ ਤੁਸੀਂ ਇਹਨੂੰ ਪਾ ਕੇ ਰੱਖਣਾ ਨਾ, ਜੇ ਤੇ ਤੁਸੀਂ ਜ਼ਿਆਦਾ ਪਾ ਰਹੇ ਹੋ ਇਹਨੂੰ ਸਟੋਰ ਕਰਨ ਲਈ, ਫਿਰ ਇਹ ਕੱਚ ਦੇ ਭਾਂਡੇ ਦੇ ਵਿੱਚ ਹੀ ਆਪਾਂ, ਕੱਚ ਦੇ ਕੰਟੇਨਰ ਦੇ ਵਿੱਚ ਹੀ ਪਾ ਕੇ ਆਪਾਂ ਇਹਨੂੰ ਸਟੋਰ ਕਰਕੇ ਰੱਖਾਂਗੇ ਤੇ ਲੌਂਗ ਟਾਈਮ ਤੱਕ ਵੀ ਚੱਲ ਸਕਦਾ ਹੈ ਤੇ ਮਹੀਨਾ ਦੋ ਮਹੀਨੇ ਬਿਲਕੁਲ ਵੀ ਖਰਾਬ ਨਹੀਂ ਹੁੰਦਾ, ਬਸ ਪਾਣੀ ਵਾਲੇ ਹੱਥ ਨਹੀਂ ਲੱਗਣੇ ਚਾਹੀਦੇ। ਤਾਂ ਦੇਖੋ, ਆਪਣਾ ਜਿਹੜਾ ਅਚਾਰ ਹੈ ਬਣ ਕੇ ਤਿਆਰ ਹੋ ਚੁੱਕਿਆ ਹੈ ਤੇ ਬਹੁਤ ਹੀ ਵਧੀਆ ਟੇਸਟੀ, ਸਿੰਪਲ ਜਿਹਾ ਆਪਾਂ ਨੇ ਬਿਲਕੁਲ ਸਿੰਪਲ ਤਰੀਕੇ ਨਾਲ ਬਣਾਇਆ ਹੈ ਤੇ ਖਾਣ ਦੇ ਵਿੱਚ ਇੰਨਾ ਟੇਸਟੀ ਹੈ ਕਿ ਇੱਕ ਵਾਰ ਤੁਸੀਂ ਮੇਰੇ ਤਰੀਕੇ ਨਾਲ ਬਣਾ ਕੇ ਦੇਖੋ, ਫਿਰ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਤੁਹਾਨੂੰ ਮੇਰਾ ਇਹ ਅਚਾਰ ਕਿਸ ਤਰ੍ਹਾਂ ਦਾ ਲੱਗਿਆ। ਤੇ ਆਪਾਂ ਇਹਨੂੰ ਟੇਸਟ ਕਰ ਲੈਂਦੇ ਹਾਂ। ਬਹੁਤ ਹੀ ਵਧੀਆ ਅਚਾਰ ਆਪਣਾ ਬਣ ਕੇ ਤਿਆਰ ਹੈ। ਇਹਦਾ ਟੇਸਟ ਵੀ ਬਹੁਤ ਵਧੀਆ, ਬਹੁਤ ਹੀ ਜ਼ਿਆਦਾ ਸਵਾਦ ਹੈ। ਜ਼ਰੂਰ ਤੁਸੀਂ ਇੱਕ ਵਾਰ ਟਰਾਈ ਕਰਕੇ ਦੇਖੋ, ਬਹੁਤ ਪਸੰਦ ਆਏਗਾ ਤੁਹਾਨੂੰ ਇਹ। ਵੀਡੀਓ ਵਧੀਆ ਲੱਗੇ ਤਾਂ ਪਲੀਜ਼ ਇਹਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਕਰੋ ਤੇ ਲੈ ਕੇ ਆਵਾਂਗੀ ਇੱਕ ਹੋਰ ਨਵੀਂ ਰੈਸਪੀ ਤੁਹਾਡੇ ਲਈ। ਉਦੋਂ ਤੱਕ ਸਤਿ ਸ਼੍ਰੀ ਅਕਾਲ ਜੀ।